ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਅਮਨਪ੍ਰੀਤ ਕੌਰ। ਵਾਤਾਵਰਣ ਦੀ ਸਾਂਭ ਸੰਭਾਲ ਦੀ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਤੇ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਉਪਰਾਲੇ ਵੀ ਕੀਤੇ ਜਾਂਦੇ ਨੇ। ਅੱਜ ਅਸੀਂ ਲੁਧਿਆਣਾ ਦੇ ਨਹਿਰੂ ਰੋਜ਼ ਗਾਰਡਨ 'ਚ ਪਹੁੰਚੇ ਹਾਂ, ਜਿੱਥੇ ਸੋਚ ਸੰਸਥਾ ਵੱਲੋਂ ਵਾਤਾਵਰਣ ਸੰਭਾਲ ਮੇਲਾ ਕਰਵਾਇਆ ਜਾ ਰਿਹਾ ਹੈ। ਅ, ਸੰਤ ਬਾਬਾ ਗੁਰਮੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਸੋਚ ਸੰਸਥਾ ਵੱਲੋਂ ਇਹ ਮੇਲਾ ਤੀਜੀ ਵਾਰ ਲੁਧਿਆਣੇ 'ਚ ਕਰਵਾਇਆ ਜਾ ਰਿਹਾ ਹੈ। ਇਸ ਮੇਲੇ 'ਚ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚੋਂ ਲੋਕ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਇਸ ਮੇਲੇ 'ਚ ਹਿੱਸਾ ਲਿਆ ਗਿਆ ਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਜਿਹੜੇ ਇਨਾਮ ਵੰਡੇ ਗਏ, ਜਿਨ੍ਹਾਂ ਨੇ ਵਾਤਾਵਰਣ ਦੀ ਸਾਂਭ ਸੰਭਾਲ ਕੀਤੀ ਹੈ। ਸੋ ਇਸ ਮੇਲੇ 'ਚ ਕਈ ਤਰ੍ਹਾਂ ਦੇ ਸਟਾਲ ਵੀ ਲੱਗੇ ਨੇ। ਇਹ ਮੇਲਾ ਹਰ ਤਰ੍ਹਾਂ ਨਾਲ ਜਿਹੜਾ ਹੈ ਅ, ਲੋਕਾਂ ਨੂੰ ਕੁਦਰਤ ਨਾਲ ਜੋੜ ਰਿਹਾ ਹੈ ਤੇ ਸਾਡੀ ਖੁਦ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੀ ਆਲੇ ਦੁਆਲੇ ਵਾਤਾਵਰਣ ਤੇ ਪਾਣੀ ਦੀ ਸਾਂਭ ਸੰਭਾਲ ਕਰੀਏ। ਸੋਚ ਸੰਸਥਾ ਵੱਲੋਂ ਵਾਤਾਵਰਣ ਸੰਭਾਲ ਮੇਲਾ ਕਰਵਾਇਆ ਗਿਆ। ਦੋ ਦਿਨਾਂ ਮੇਲਾ ਸੀ, ਤਿੰਨ ਤੇ ਚਾਰ ਫਰਵਰੀ ਦਾ। ਅੱਜ ਚਾਰ ਫਰਵਰੀ ਆਖਰੀ ਦਿਨ ਹੈ। ਮੇਰੇ ਨਾਲ ਅ, ਸੋਚ ਸੰਸਥਾ ਦੇ ਪ੍ਰੈਜ਼ੀਡੈਂਟ Balwinder Singh Lakhewali ਨੇ। ਅ, ਸੋ ਸਰ, ਮੇਲਾ ਪਹਿਲਾਂ ਤੇ ਕਿਵੇਂ ਦਾ ਗਿਆ ਤੇ ਕਿਵੇਂ ਦਾ ਹੁੰਗਾਰਾ ਮਿਲਿਆ ਦਰਸ਼ਕਾਂ ਨੂੰ?
ਮਤਲਬ ਮੈਂ ਕੱਲ ਸੇਮ ਸਟੇਟਮੈਂਟ ਇੱਥੇ ਹੀ ਇਹ ਦਿੱਤੀ ਸੀ ਵੀ ਦਿਲ ਗਾਰਡਨ ਗਾਰਡਨ ਹੈ। ਮੌਸਮ ਜਿਵੇਂ ਕੁਝ ਲੋਕ ਕਹਿੰਦੇ ਮੌਸਮ ਖਰਾਬ ਹੋ ਗਿਆ, ਇਹ ਇੱਕ, ਪਰ ਦੂਸਰਾ ਸਿੱਕੇ ਦਾ ਦੂਜਾ ਪਾਸਾ ਵੀ ਇੰਦਰ ਦੇਵਤਾ ਖੁਸ਼ ਹੋ ਗਿਆ, ਹੈਨਾ। ਤਾਂ ਉਹ ਮੇਲੇ ਚ ਆਈ ਹੁੰਦੇ ਆ ਧੂੜ, ਧੱਕੇ, ਮੀਂਹ, ਤੇ ਉਹਦੇ ਵਿੱਚੋਂ ਜਿਹੜਾ ਸਭ ਤੋਂ ਇੰਪੋਰਟੈਂਟ ਚੀਜ਼ ਜੋ ਆਪਾਂ ਚਾਹੁੰਦੇ ਸੀਗੇ ਉਹ ਹੋਵੇ ਕਿ ਅਸੀਂ ਸੁਸਾਇਟੀ ਨੂੰ ਇੱਕ ਮੈਸੇਜ ਦਈਏ ਕਿ ਸਾਨੂੰ Environment ਲਈ ਸੰਜੀਦਾ ਹੋਣਾ ਪੈਣਾ। ਸੰਜੀਦਾ ਹੋਣ ਦੇ ਲਈ ਕਿ ਅਸੀਂ ਸਾਰੇ ਘਰਾਂ 'ਚ ਗੱਲਾਂ ਕਰਦੇ ਹਾਂ ਟੇਬਲ ਤੇ ਬੈਠ ਕੇ, ਹੈ ਨਾ, ਡਾਈਨਿੰਗ ਤੇ, ਕਿ ਯਾਰ ਸਾਡਾ ਪਾਣੀ ਪਲੀਤ ਹੋ ਗਿਆ, ਸਾਡੀ ਹਵਾ ਪਲੀਤ ਹੋ ਗਈ, ਸਾਨੂੰ ਸ਼ੁੱਧ ਭੋਜਨ ਨਹੀਂ ਮਿਲਦਾ, ਸਾਰੇ ਇਹ ਆਪਾਂ ਕਰਦੇ ਹਾਂ। ਉਹ ਬੰਦਾ ਕਹਿੰਦਾ ਸੋਲਿਊਸ਼ਨਸ ਕਿੱਥੇ ਆ? ਆਪਾਂ ਇੱਥੇ ਸੋਲਿਊਸ਼ਨਸ ਲੈ ਕੇ ਆਏ ਆ। ਆਪਣੇ ਇਸ ਟੋਟਲ ਸੌ ਦੇ ਕਰੀਬ ਸਟਾਲਸ ਨੇ, ਪਲੱਸ ਹੰਡਰਡਸ ਤੋਂ ਆ, ਤਾਂ ਉਹ ਸਾਰਿਆਂ ਸਟਾਲ ਦੇ ਵਿੱਚ ਆਪੋ ਆਪਣੀ ਹਰੇਕ ਸਟਾਲ ਇੱਦਾਂ ਇੱਕ ਇੱਕ ਸਟਾਲ ਤੇ ਗਿਆ, ਉਹ ਕਹਿੰਦਾ ਮੇਰਾ ਜਿਹੜਾ ਵਿਜ਼ਿਟਿੰਗ ਕਾਰਡ ਆ, ਉਹ ਜਦੋਂ ਤੁਸੀਂ ਧਰਤੀ 'ਚ ਸੱਟ ਜਾਣਾ, ਉਹਦੇ 'ਚੋਂ ਉਹਦੇ 'ਚ ਸੀਡ ਪਾਇਆ ਹੋਇਆ, ਹੈ ਨਾ। ਤਾਂ ਜਿਹੜੇ ਲੋਕ ਵਾਈਲਡ ਲਾਈਫ 'ਤੇ ਕੰਮ ਕਰ ਰਹੇ ਆ, ਜਿਹੜੇ ਲੋਕ ਘਰੇ ਜੋ ਕੂੜਾ ਕਰਕਟ ਪੈਦਾ ਹੁੰਦਾ ਉਹਨੂੰ ਖਾਦ 'ਚ ਕਨਵਰਟ ਕਰ ਰਹੇ ਆ, ਮਤਲਬ ਇੱਕ ਪਾਸੇ ਤਾਂ ਕੋਈ ਸੁਆਣੀ ਉਹ ਸਮਾਨ ਲੈ ਕੇ ਆਈ ਆ, ਉਹ ਇਨਫੋਰਮੇਸ਼ਨ ਦੇ ਰਹੀ ਆ, ਇੱਕ ਪਾਸੇ ਆਈ I T Ropar.
ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਹੋਰ ਬਹੁਤ ਜ਼ਿਆਦਾ ਸੰਸਥਾਵਾਂ ਨੇ, ਹੈ ਨਾ, ਉਹਨਾਂ ਦੇ ਟੈਕਨੀਕਲ ਸਟਾਫ ਬੈਠਾ ਹੋਇਆ। ਮਤਲਬ ਆਪਾਂ ਉਹ ਸੋਲਿਊਸ਼ਨ ਸਮਾਜ ਦੇ ਲੋਕਾਂ ਲਈ ਇੱਥੇ ਇੱਕ ਪਲੇਟਫਾਰਮ ਪ੍ਰੋਵਾਈਡ ਕੀਤਾ ਕਿ ਤੁਸੀਂ ਜੋ ਵੀ ਸੋਚਦੇ ਹੋ ਕਿ ਯਾਰ ਕਿਸੇ ਦੀ ਪ੍ਰਾਇਓਰਟੀ ਪਲਾਂਟਸ 'ਚ ਆ, ਕਿਸੇ ਦੀ ਪਾਣੀ 'ਚ ਆ, ਉਹ ਸਾਰੇ ਆਪਾਂ ਸੋਲਿਊਸ਼ਨ ਦਿੱਤੇ ਆ। ਔਰ ਲੋਕਾਂ ਦਾ ਜਿਹੜਾ ਰਿਵਿਊ ਆ ਰਿਹਾ, ਲੋਕ ਜੋ ਜਾਣ ਲੱਗੇ ਹੁਣ ਦੱਸ ਕੇ ਜਾ ਰਹੇ ਆ, ਮਿਲ ਕੇ ਜਾ ਰਹੇ ਆ, ਸੁਜੈਸ਼ਨਸ ਆ ਰਹੀਆਂ ਨੇ, ਤਾਂ ਉਹਦੇ ਤੋਂ ਲੱਗ ਰਿਹਾ ਕਿ ਇਕੱਲੇ ਅਸੀਂ ਨਹੀਂ ਖੁਸ਼, ਲੋਕ ਵੀ ਖੁਸ਼ ਨੇ।
ਬਿਲਕੁਲ, ਜਿਵੇਂ ਸਟੈਪ ਬਾय ਸਟੈਪ ਮਤਲਬ ਅੱਗੇ ਵੱਧਦੇ ਜਾਂਦੇ ਆਪਾਂ ਆਪਾਂ ਕੋਸ਼ਿਸ਼ਾਂ ਕਰਦੇ ਜਾਂਦੇ ਹਾਂ। ਹੁਣ ਆਹ ਤੀਜਾ ਮੇਲਾ ਹੈ, ਹਨਾ, ਇਹਦੇ ਵਿੱਚ ਵੀ ਜਿਨ੍ਹਾਂ ਨੂੰ ਇਨਾਮ ਵੰਡੇ ਗਏ ਨੇ, ਲੋਕ ਹੁਣ ਤੁਹਾਨੂੰ ਆ ਕੇ ਦੱਸਦੇ ਵੀ ਹੋਣਗੇ ਕਿ ਇਹ ਵੀ ਇਨਾਮ ਰੱਖੋ ਜਾਂ ਹੋਰ ਵੀ ਡਿਮਾਂਡਸ ਕਰਦੇ ਹੋਣਗੇ।
ਬਹੁਤ ਬਹੁਤ ਜ਼ਿਆਦਾ ਸੁਜੈਸ਼ਨਸ ਆ ਰਹੀਆਂ ਨੇ ਕਿ ਜਿਵੇਂ ਜਿਵੇਂ ਹੁਣ ਐਗ- ਖੇਤੀਬਾੜੀ ਤੇ ਜੈਵਿਕ ਖੇਤੀ ਦਾ ਅਵਾਰਡ ਆ, ਹੈ ਨਾ, ਤਾਂ ਉਹਨਾਂ ਨਾਲ ਉੱਥੇ ਡਿਸਕਸ਼ਨ ਹੋ ਰਹੀ ਸੀ ਵੀ ਇਹਦੇ ਚ ਹੋਰ ਅ, ਉਹ ਘੈਂਟ ਚੀਜ਼ ਇਹ ਹੋਈ, ਥੋੜੀ ਥੋੜੇ ਮਿੰਟ ਪਹਿਲਾਂ ਦੀ ਗੱਲ ਆ, ਉਹ ਕਹਿੰਦੇ ਸੀ ਵੀ ਅ- ਅਸੀਂ ਹੁਣ ਜਿੱਥੇ ਅਸੀਂ ਜੈਵਿਕ ਖੇਤੀ ਕਰਦੇ ਵੀ ਆਪਾਂ ਉੱਥੇ ਇੱਕ ਪ੍ਰੋਗਰਾਮ ਉਲੀਕੀਏ। ਇੱਕ ਜ- ਜਿਹੜਾ ਪਿੰਡ ਵਾਲੀ ਟੀਮ ਆਈ ਹੋਈ ਆ, ਜਿਹਨੂੰ ਆਪਾਂ ਕਲੀਨ ਤੇ ਗ੍ਰੀਨ ਵਿਲੇਜ ਆ, ਹਨਾ, ਤਾਂ ਉਹ ਉਹ ਕਹਿੰਦੇ ਕਿ ਵੀ ਸਾਡਾ ਇੱਕ ਤਾਂ ਉਹ ਡੈਫੀਨਿਟਲੀ ਉਹ ਫਸਟ ਆਇਆ, ਤਾਂ ਉਹ ਜੋ ਪਿੰਡਾਂ ਜਿੱਦਾਂ ਦੇ ਹੋਣੇ ਚਾਹੀਦੇ ਤੇ ਉੱਦਾਂ ਦਾ, ਤੇ ਉਹ ਚਾਹੁੰਦੇ ਆ ਕਿ ਵੀ ਸਾ- ਸੋਚ ਦੀ ਟੀਮ ਨਾਲ ਉੱਥੇ ਪ੍ਰੋਜੈਕਟ ਕੀਤੇ ਜਾਣ। ਮੈਨੂੰ ਲੱਗਦਾ ਜਿੰਨਿਆਂ ਨੂੰ ਅਸੀਂ ਅਵਾਰਡ ਦੇਣੇ, ਉੱਥੇ ਫਿਰ ਆਪਣੇ ਨਵੇਂ ਪ੍ਰੋਜੈਕਟ ਸ਼ੁਰੂ ਹੋ ਜਾਣੇ ਆ।
ਓਕੇ।
ਤੇ ਉਹ ਅਲੱਗ-ਅਲੱਗ, ਜਿਵੇਂ ਤੁਸੀਂ ਆਈ ਪੁੱਛਿਆ ਸੀ ਕਿ ਉਹ ਆਈਡੀਆਜ਼ ਆ ਰਹੇ ਨਾ ਕਿ ਵੀ ਆਪਾਂ ਆਹ ਕਰੀਏ, ਫਿਰ ਉਹ ਪਿੰਡ ਪਿੰਡ ਵਾਲਿਆਂ ਨੂੰ ਕਿਹਾ ਕਿ ਆਪਾਂ ਜੁਆਇੰਟ ਕੋਈ ਪ੍ਰੋਗਰਾਮ ਸ਼ੁਰੂ ਕਰਦੇ ਆ। ਉਹ ਇੱਥੋਂ ਤੰਦਾਂ ਹੋਰ ਸਾਂਝੀਆਂ ਹੋ ਰਹੀਆਂ, ਜੁੜ ਰਹੀਆਂ ਨੇ, ਬਹੁਤ ਅੱਛਾ।
ਸੋ ਜਿਵੇਂ ਮਤਲਬ ਵਾਤਾਵਰਣ, ਜਿਵੇਂ ਬਹੁਤ ਸਾਰੇ ਕਲਾਕਾਰ ਵੀ ਆਏ ਨੇ, ਅ, ਹਨਾ, ਨਾਮੀ ਹਸਤੀਆਂ ਪਹੁੰਚੀਆਂ ਨੇ, ਸੋ ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਹੈ। ਤੇ ਹੁਣ ਅੱਗੇ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਲੋਕ ਵੀ ਪਹੁੰਚ ਰਹੇ ਨੇ ਤੇ ਸਭ ਪਹੁੰਚ ਰਹੇ ਨੇ, ਵਾਤਾਵਰਣ ਵੱਲ ਹੁਣ ਲੋਕਾਂ ਦਾ ਧਿਆਨ ਥੋੜਾ ਗੰਭੀਰ ਤਰੀਕੇ ਨਾਲ ਸੋਚ ਰਹੇ ਨੇ ਹੁਣ ਸਾਰੇ?
ਅ, ਬਿਲਕੁਲ ਜੀ। ਨਹੀਂ ਤੁਸੀਂ ਦੇਖੋ, ਨਹੀਂ ਤਾਂ ਲੋਕ ਸੋਚਦੇ ਹੁੰਦੇ ਵੀ ਜਿਹੜੇ ਫਿਲਮਾਂ ਵਾਲੇ ਨੇ ਹਨਾ, ਮੇਰੇ ਨਾਲ ਵੀ ਖੜੇ ਆ ਕੁਛ ਉਧਰ, ਉਹ ਅੰਦਰ ਚੱਕਰ ਲਾ ਰਹੇ ਨੇ ਵੀ ਇਹ ਕਦੀ ਕ- ਕਲਾਕਾਰ ਔਨ ਕੈਮਰੇ ਦੇ ਸਾਹਮਣੇ ਕੁਝ ਕਰਦੇ ਆ, ਹਨਾ। ਪਰ ਅ, ਸ਼ਵਿੰਦਰ ਮਾਲ ਜੀ ਨੇ ਜਾਂ ਇਹਨਾਂ ਦੀ ਸਾਰੀ ਟੀਮ ਮੈਡਮ ਨਾਲ ਖੜੇ ਹੋਏ ਆ, ਰਾ- ਧਾਲ ਧਾਲੀਵਾਲ ਮੈਡਮ, ਇਹ ਤਿੰਨ ਸਾਲਾਂ ਤੋਂ ਸਾਡੇ ਪੱਕੇ ਨੇ। ਰੌਣੀ ਸਾਹਿਬ ਅੱਜ ਥੋੜੀ ਉਹਨਾਂ ਦੀ ਸਿਹਤ ਖਰਾਬ ਆ, ਤਾਂ ਉਹ ਮਤਲਬ ਗੁਰਪ੍ਰੀਤ ਭਾਜੀ ਉਹ ਕਿਤੇ ਸ਼ੂਟਿੰਗ ਚੱਲ ਰਹੀ ਸੀ, ਪਰ ਇਹ ਟੀਮ ਸਾਨੂੰ ਸਾਲ ਦੇ ਸਾਰਾ ਸਾਲ ਕੋਈ ਨਾ ਕੋਈ ਸਾਡੀ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਹੈਲਪ ਕਰਦੀ ਆ। ਤੇ ਉਹ ਡੈਫੀਨਿਟਲੀ ਜਿਹੜੀ ਗੱਲ ਇੱਕ ਆਮ ਨਾਗਰਿਕ ਕਹਿੰਦਾ ਤੇ ਉਹਨੂੰ ਜਦੋਂ ਕੋਈ ਆਰਟਿਸਟ ਕਹਿੰਦਾ ਤਾਂ ਉਹਦਾ ਇੰਪੈਕਟ ਵੱਧ ਜਾਂਦਾ। ਤਾਂ ਉਹ ਇਸ ਕਰਕੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਇਹਨਾਂ ਦੀ ਜਿਹੜੀ ਐਸੋਸੀਏਸ਼ਨ ਦੇ ਪੈਫਟਾ ਦੇ। ਹਾਂਜੀ।
ਜੀ ਬਿਲਕੁਲ। ਸੋ ਆਬਵੀਅਸਲੀ ਵਾਤਾਵਰਣ ਸੰਭਾਲ ਮੇਲਾ ਮਕਸਦ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਤਾਵਰਣ, ਜੀਵ ਜੰਤੂ ਤੇ ਆਪਣੇ ਪਾਣੀ ਦੀ ਸਾਂਭ ਸੰਭਾਲ, ਹਨਾ। ਹੁਣ ਵੀ, ਪਰ ਫਿਰ ਵੀ ਅਗਲੇ ਸਾਲ ਫੇਰ ਵਾਤਾਵਰਣ ਸੰਭਾਲ ਮੇਲਾ ਆਏਗਾ, ਤਾਂ ਕੀ ਮੈਸੇਜ ਹੈ ਹੁਣ?
ਮੈਸੇਜ ਇਹ ਆ ਕਿ ਆ ਜਿਵੇਂ ਅਕਸਰ ਹੀ ਕੋਲ ਕਈ ਲੋਕ ਕਹਿੰਦੇ ਨੇ ਵੀ ਜਿਵੇਂ ਵੀ ਜਨਮ ਦਿਨ ਕਿਹੜੇ ਦਿਨ ਬੰਦਾ ਖੁਸ਼ੀ ਮਨਾਉਂਦਾ, ਕੋਈ ਕਹਿੰਦਾ ਵਾਤਾਵਰਨ ਦਿਵਸ ਕਦੋਂ ਹੁੰਦਾ ਵੀ ਅਸੀਂ ਮੈਂ ਉਸ ਦਿਨ ਕੁਝ ਕਰਨਾ। ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਵਾਤਾਵਰਨ 'ਚ ਜੇ ਤੁਸੀਂ ਯੋਗਦਾਨ ਪਾਉਣਾ, ਜਿਵੇਂ ਇੱਕ ਨਾ ਉਹ ਫਿਲਮ ਆਈ ਸੀਗੀ ਕਿ ਉਹਦੇ 'ਚ ਉਹ ਹੀਰੋ ਨੂੰ ਪੁੱਛਿਆ ਜਾਂਦਾ ਵੀ ਫਿਲਮਾਂ ਕਿਵੇਂ ਹਿੱਟ ਹੁੰਦੀਆਂ ਨੇ, ਉਹ ਕਹਿੰਦੇ ਵਾ- ਮਤਲਬ ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ। ਵਾਤਾਵਰਨ ਵਾਲਿਆਂ ਲਈ ਜਿਹੜਾ ਮੁੱਖ ਮੁੱਦਾ ਹੈਗਾ ਲਾਈਫ ਸਟਾਈਲ ਦਾ, life style, life style, life style. ਤੇ ਉਹ ਜਦੋਂ ਤੁਸੀਂ Environment ਨੂੰ ਲੈ ਕੇ ਆਪਣਾ ਲਾਈਫ ਸਟਾਈਲ ਚੇਂਜ ਕਰਦੇ ਹੋ, ਫਿਰ ਡੇਲੀ ਕੁਛ ਕਰਦੇ ਹੋ, ਤੇ ਉਹ ਜਿਸ ਹਿਸਾਬ ਨਾਲ ਸਾਡੇ ਨਾਲ ਲੋਕਾਂ ਦੀਆਂ ਸਾਂਝਾਂ ਪੈ ਰਹੀਆਂ ਨੇ, ਮੈਨੂੰ ਲੱਗਦਾ ਕਿ ਉਹ ਬਾਰਾਂ ਮਹੀਨੇ ਅਸੀਂ ਸੋਚਿਆ ਸੀ ਮਹੀਨੇ 'ਚ ਇੱਕ ਇਵੈਂਟ ਕਰਿਆ ਕਰਾਂਗੇ, ਮੈਨੂੰ ਲੱਗਦਾ ਹੁਣ ਉਹ ਵੀ ਟਾਈਮ ਮਤਲਬ ਸਾਡੇ ਲਈ ਘੱਟ ਹੋ ਜਾਣਾ, ਉਦੋਂ ਜ਼ਿਆਦਾ ਇਵੈਂਟ ਕਰਨੇ ਪੈਣੇ ਆ। ਸੋ ਬੜਾ ਅੱਛਾ, ਔਰ ਸਾਰਿਆਂ ਨੂੰ ਮੇਰੀ ਅਨਮਿਊਟ ਦੀ ਟੀਮ ਦਾ ਧੰਨਵਾਦ ਤਾਂ ਹੈਗਾ ਹੀ ਆ, ਤੇ ਤੁਹਾਡੇ ਇਸ ਪਲੇਟਫਾਰਮ ਤੋਂ ਮੈਨੂੰ ਸੱਦਾ ਅ, ਸਾਰਿਆਂ ਪੰਜਾਬ ਨੂੰ, ਜਾਂ ਬਾਹਰੋਂ ਬਹੁਤ ਲੋਕ ਆਏ ਹੋਏ ਆ, ਮੈਡਮ ਇੱਕ ਯੂਕੇ ਤੋਂ ਆਏ ਆ ਸਪੈਸ਼ਲ, ਉਹਨਾਂ ਨੇ ਸ਼ਡਿਊਲ ਸਾਡੇ ਇਸ ਇਵੈਂਟ ਕਰਕੇ ਚੇਂਜ ਕੀਤਾ, ਤਾਂ ਉਹ ਤਾਂ ਜੋ ਆਪਾਂ ਅ, ਇਕੱਠੇ ਹੋਈਏ। ਉਹ ਇਕੱਠੇ ਹੋਣ ਦੇ ਲਈ ਜ਼ਰੂਰੀ ਨਹੀਂ ਹੁੰਦਾ ਅੱਜ ਕੱਲ੍ਹ ਫਿਜ਼ੀਕਲੀ ਹੋਣਾ, ਜਿਹੜੇ ਜਿਹੜੇ ਲੋਕ ਘਰ ਬੈਠੇ ਨੇ ਉਹ ਸਾਡੇ ਨਾਲ ਜੁੜ ਕੇ ਕੀ ਕੀ ਤਕਨੀਕਾਂ, ਵੀਡੀਓਜ਼ ਨੇ, ਰੀਲਸ ਨੇ, ਬੜਾ ਕੁਛ ਹੈ ਜਿਹਦੇ 'ਚ ਆਪਾਂ Environment ਤੇ ਸੱਦਾ ਦਿੰਦੇ ਹਾਂ। ਬਸ ਤੁਸੀਂ ਸੋਚ ਨਾਲ ਸੋਚ ਜੋ ਮਿਲਾਓ, ਅੱਗੇ ਫਿਰ ਬੜਾ ਕੁਛ ਪਰਮਾਤਮਾ ਕਰੂਗਾ।
ਬਿਲਕੁਲ, thank you sir.
Thank you Aman.
So ਜਿਵੇਂ ਕਿ ਅਸੀਂ ਗੱਲ ਕੀਤੀ, ਵਾਤਾਵਰਣ ਸੰਭਾਲ ਮੇਲੇ 'ਚ ਬਹੁਤ ਸਾਰੇ ਨਾਮੀ ਹਸਤੀਆਂ ਵੀ ਪਹੁੰਚ ਰਹੀਆਂ ਨੇ। ਅ, ਉਹਨਾਂ ਵਿੱਚੋਂ ਹੀ ਨੇ ਰਾਜ ਧਾਲੀਵਾਲ ਤੇ ਨਿਰਭੈ ਧਾਲੀਵਾਲ ਵੀ ਇੱਥੇ ਪਹੁੰਚੇ ਨੇ। ਅ, ਸਭ ਤੋਂ ਪਹਿਲਾਂ ਦੋਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਜੀ ਆਇਆਂ ਨੂੰ ਸਾਡੇ ਮੇਲੇ 'ਚ ਅਨਮਿਊਟ ਪੂਰੀ ਟੀਮ।
ਜੀ, ਸ਼ੁਕਰੀਆ ਸਰ। ਸੋ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਕਿ ਕਿੰਨੇ ਸਾਲਾਂ ਤੋਂ ਤੁਸੀਂ, ਤਿੰਨ ਵਾਰ ਹੋ ਗਿਆ ਮੇਲਾ ਹਨਾ, ਤੁਸੀਂ ਹਰ ਸਾਲ ਆਉਂਦੇ ਹੋ ਤੇ ਕਿਵੇਂ ਦਾ ਲੱਗਦਾ ਤੁਹਾਨੂੰ?
ਹਾਂਜੀ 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 ਹਾਂਜੀ
ਬਿਲਕੁਲ ਜੀ, ਮੈਂ ਹਰ ਸਾਲ ਆਈ ਹਾਂ, ਇਹ ਫਸਟ ਟਾਈਮ ਆਈ।
ਮੈਂ ਅੱਜ ਪਹਿਲੀ ਵਾਰ ਆਇਆ।
ਸੋ ਪਹਿਲੀ ਵਾਰ ਕਿਵੇਂ ਲੱਗਿਆ?
ਬਹੁਤ ਸੋਹਣਾ ਲੱਗ ਰਿਹਾ। ਅੱਗੇ ਨਾ ਐਗਜੀਬਿਸ਼ਨ ਲੱਗੀ ਹੋਈਆਂ ਨੇ ਸਾਰੀਆਂ, ਅ, ਜਿਹੜੀਆਂ ਆਰਗੈਨਿਕ ਖੇਤੀ ਹੋ ਗਿਆ ਜਾਂ ਖਾਣਾ ਸਾਡਾ ਭੋਜਨ ਹੈ, ਹਨਾ, ਮਿੱਟੀ, ਪਾਣੀ, ਹਨਾ, ਆਲਾ ਦੁਆਲਾ ਸਾਰਾ ਕੁਛ ਆ ਗਿਆ ਵਾਤਾਵਰਨ ਦੇ ਵਿੱਚ। ਉਹਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਜਿਹੜੀਆਂ ਐਗਜੀਬਿਸ਼ਨ ਲੱਗੀਆਂ ਨੇ ਔਰ ਬਹੁਤ ਵੱਡਾ ਮੈਸੇਜ ਦਿੰਦੀਆਂ ਨੇ, ਹਨਾ। ਤੇ ਸਾਰੀਆਂ ਜਿਹੜੀ ਸੰਸਥਾਵਾਂ ਤੁਸੀਂ ਪਿੱਛੇ ਦੇਖ ਰਹੇ ਹੋ, ਸੋਚ ਦੇ ਨਾਲ ਜੁੜੇ ਹੋਏ ਆ, ਹਨਾ। ਇੱਕ ਚੰਗੀ ਸੋਚ ਲੈ ਕੇ ਸਾਡਾ ਪਿਫਟਾ ਜਿਹੜੀ ਸਾਡੀ ਸੰਸਥਾ ਕਲਾਕਾਰਾਂ ਦੀ, ਉਹ ਵੀ ਜੁੜੀ ਹੋਈ ਆ। ਉਸੇ ਤਹਿਤ ਅੱਜ ਸਾਡੀ ਡਿਊਟੀ ਲੱਗੀ ਆ ਤੇ ਸਾਡਾ ਪੂਰਾ ਸਹਿਯੋਗ ਆ ਸਵੇਰ ਤੋਂ ਸ਼ਾਮ। ਕੱਲ੍ਹ ਵੀ ਅਸੀਂ ਉਰੇ ਸੀ ਤੇ ਅੱਜ ਵੀ ਇੱਥੇ ਆ।
ਜੀ, ਸੋ ਜਿਵੇਂ ਮਤਲਬ ਕਿ ਬਹੁਤ ਸਾਰੇ ਇਨਾਮ ਵੀ ਰੱਖੇ ਨੇ, ਮਤਲਬ ਲੋਕ ਘਰਾਂ 'ਚ ਵੀ ਖੇਤੀ ਕਰਦੇ ਨੇ, ਜੈਵਿਕ ਖੇਤੀ ਜਾਂ ਫਿਰ ਫੋਟੋਗ੍ਰਾਫੀ ਕਰਦੇ ਨੇ, ਕੁਝ ਵੀ ਹਰ ਇੱਕ ਤਰ੍ਹਾਂ ਦੇ ਇਨਾਮ।
ਹਾਂਜੀ ਹਾਂਜੀ
ਸੋ ਐਵੇਂ ਹੁੰਦਾ ਨਾ ਕਿ ਜਦੋਂ ਉਹਨਾਂ ਨੂੰ ਅੱਗੇ ਕੋਈ ਪਲੇਟਫਾਰਮ ਮਿਲਦਾ ਹੈ ਤਾਂ ਮੋਟੀਵੇਸ਼ਨ ਮਿਲਦੀ ਹੈ ਕਿ ਉਹ ਫਿਰ ਸਗੋਂ ਉਹ 'ਚ Environment ਨਾਲ ਜੁੜਦੇ ਨੇ, ਕੁਦਰਤ ਨਾਲ ਜੁੜਦੇ ਨੇ, ਹਨਾ?
ਹਾਂ ਹਾਂ ਜੁੜਦੇ ਮੋਟੀਵੇਸ਼ਨ ਮਿਲਦੀ ਹੈ। ਕੱਲ੍ਹ ਅਸੀਂ ਵੀ, ਮੈਨੂੰ ਬਹੁਤ ਅ, ਇੱਕ ਦੋ ਚੀਜ਼ਾਂ ਲੱਗੀਆਂ, ਕਿਉਂਕਿ ਪਹਿਲਾਂ ਜਦੋਂ ਮਤਲਬ ਜਵਾਨੀ ਵੇਲੇ ਖੇਤੀਬਾੜੀ ਕਰਦੇ ਰਹੇ ਹਨਾ ਬਚਪਨ ਦਾ, ਉਹ ਮੈਂ ਉਹ ਜਿਵੇਂ ਕੱਲ੍ਹ ਗੰਡੋਏ ਵਾਲਾ ਅਸੀਂ ਕੰਸੈਪਟ ਜਿਹਾ ਦੇਖਿਆ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਖੇਤੀ ਨਾਲ ਜੁੜੀਆਂ ਹੋਈਆਂ। ਤੇ ਕਿਉਂਕਿ ਖੇਤੀਬਾੜੀ 'ਚ ਰਹਿਣ ਕਰਕੇ ਮੈਨੂੰ ਬੜਾ ਲਗਾ ਹੋਇਆ ਵੀ ਯਾਰ ਹੁਣ ਟਾਈਮ ਨਹੀਂ ਹੈਗਾ, ਭੱਜ ਨੱਠ ਕਰਕੇ ਫਿਲਮਾਂ ਦੇ ਖੇਤਰ 'ਚ ਆਉਣ ਕਰਕੇ ਟਾਈਮ ਨਹੀਂ, ਪਰ ਮਨ ਬਹੁਤ ਕਰਦਾ ਯਾਰ ਇਹ ਚੀਜ਼ਾਂ ਵੀ ਅਸੀਂ ਕਰੀਏ, ਹਨਾ। ਸਾਈਡ 'ਤੇ ਸਹਾਇਕ ਧੰਦੇ ਨੇ, ਐਗਰੀਕਲਚਰ ਆਪਣੀ ਯੂਨੀਵਰਸਿਟੀ ਵੱਲੋਂ ਬਹੁਤ ਸਾਰੀਆਂ ਜਿਹੜੇ ਗਰੁੱਪ ਬਣਾਏ ਹੋਏ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਵੇਂ ਸ਼ਹਿਦ ਹੈ, ਹਨਾ, ਵੀ ਪਿਓਰ ਸ਼ਹਿਦ ਕਿਹਾ ਜਿਹਾ ਹੁੰਦਾ, ਜਿਵੇਂ ਜੰਮਿਆ ਹੋਇਆ ਸ਼ਹਿਦ ਅਸੀਂ ਪਹਿਲੀ ਵਾਰ ਖਾਧਾ, ਬਚਪਨ ਦੇ ਸਵਾਦ ਆ ਗਏ। ਔਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਖੋਆ, ਗਾਜਰ ਪਾਕ ਜਿਹੜਾ ਅਸੀਂ ਮੈਂ ਅਸੀਂ ਜਦੋਂ ਖਾਧਾ ਨਾ ਕੱਲ੍ਹ, ਸਾਨੂੰ ਉਹਨਾਂ ਨੇ ਇੱਕ ਇੱਕ ਪੀਸ ਦਿੱਤਾ, ਅਸੀਂ ਕਿਹਾ ਯਾਰ ਸਾਨੂੰ ਬਚਪਨ ਯਾਦ ਆ ਗਿਆ। It ਮੀਨ ਉਹ ਪਿਓਰ ਹੈ, ਜੇ ਤੁਹਾਨੂੰ ਉਹ ਚੀਜ਼ ਖਾ ਕੇ ਨਾ ਬਚਪਨ, ਕਿਉਂਕਿ ਅੱਜ ਤੋਂ ਲਾ ਲਓ ਵੀ ਚਾਲੀ ਸਾਲ ਪਹਿਲਾਂ ਬਹੁਤ ਪਿਓਰ ਸੀਗਾ। ਫਿਰ ਉਹ ਤੋਂ ਬਾਅਦ ਹਰੀ ਕ੍ਰਾਂਤੀ ਨਾਂ ਤੇ ਬਹੁਤ ਸਾਰੀਆਂ ਦਵਾਈਆਂ ਸਾਡੇ ਜੜ੍ਹਾਂ 'ਚ ਬਹਿ ਗਈਆਂ, ਉਹ ਤੋਂ ਵੀ ਹੁਣ ਦਵਾਈਆਂ ਦੇ ਨਾਲ ਹੀ ਸਾਨੂੰ ਕੈਂਸਰ ਵਗੈਰਾ ਬ- ਬਿਮਾਰੀਆਂ ਹੁੰਦੀਆਂ ਨੇ। ਔਰ ਇਹ Environment ਨੂੰ ਅ, ਜਿਹੜਾ ਸਾਂਭਣ ਵਾਸਤੇ, ਚੰਗਾ ਬਣਾਉਣ ਵਾਸਤੇ ਸਾਰਿਆਂ ਦੀ ਸੋਚ, ਸਾਰਿਆਂ ਦਾ ਹੀ ਯੋਗਦਾਨ ਹੋਣਾ ਚਾਹੀਦਾ ਹੈ। ਖਾਸ ਕਰਕੇ ਸਭ ਤੋਂ ਸੋਸ਼ਲ ਮੀਡੀਆ ਦਾ, ਤੁਹਾਡੇ ਚੈਨਲ ਰਾਹੀਂ, ਤੁਹਾਡੇ ਜਿੰਨੇ ਵੀ ਚੈਨਲ ਨੇ ਆਪਣੇ ਸਾਰੇ ਛੋਟੇ ਵੱਡੇ ਸਾਰਿਆਂ ਦਾ ਯੋਗਦਾਨ ਹੈ ਤੇ ਮੈਂ ਉਮੀਦ ਕਰਦਾ ਕਿ ਸਾਰੇ ਤੁਸੀਂ ਇਹਨੂੰ ਕਵਰੇਜ ਕਰੋਗੇ ਤੇ ਸਾਨੂੰ ਸਹਿਯੋਗ ਦਿਵੋਗੇ।
ਜੀ, ਮੈਂ ਇਹੀ ਕਹਿੰਦੀ ਹਾਂ ਕਿ ਹਰ ਇੱਕ ਬੰਦਾ, ਹਰ ਇੱਕ ਪਲੇਟਫਾਰਮ, ਚਾਹੇ ਉਹ ਮੀਡੀਆ ਹੋ ਜੇ ਜਾਂ ਐਂਟਰਟੇਨਮੈਂਟ ਹੋ ਜੇ ਜਾਂ ਇਸ ਤਰ੍ਹਾਂ ਕੋਈ ਸੰਸਥਾ ਹੋ ਜੇ, ਹਨਾ, ਸਾਰੇ ਇਕੱਠੇ ਜਦੋਂ ਹੁੰਦੇ ਨੇ ਫਿਰ ਜਾ ਕੇ ਜ਼ਿਆਦਾ ਲੋਕਾਂ ਤੱਕ ਪਹੁੰਚ ਜਾਂਦੀ ਹੈ, ਹਨਾ।
ਹਾਂਜੀ ਹਾਂਜੀ ਹਾਂ
ਤੁਸੀਂ ਵੀ ਹੁਣ ਜਿਵੇਂ ਆਪਣਾ ਪਾਰਕ ਬਣਾਇਆ ਸੀ, ਹਨਾ, ਸੋ ਜੇ ਉਹ ਹੁੰਦਾ ਤੁਸੀਂ ਵੀ ਅਗਲੀ ਵਾਰ ਚਾਹੋਗੇ ਵੀ ਅਸੀਂ ਲੈ ਕੇ ਆਈਏ?
ਹਾਂ ਹਾਂ, ਮੈਨੂੰ ਇੱਥੇ ਕੱਲ੍ਹ ਸਿਸਟਰ ਮਿਲੇ ਇੱਕ, ਉਹਨਾਂ ਨੇ ਮੈਨੂੰ ਤਿੰਨ ਵਾਰ ਕਿਹਾ ਵੀ ਮੈਂ ਉਹ ਪਾਰਕ ਦੇਖਿਆ ਤੇ ਤੁਹਾਡੇ ਪਾਰਕ ਨੂੰ ਦੇਖ ਕੇ ਵੀ ਮੈਂ ਆਪਣੇ ਘਰੇ ਇੰਨਾ ਬਣਾਇਆ। ਵੈਸੇ ਸਾਡੇ ਹੋਰ ਆਲੇ ਦੁਆਲੇ ਮੈਨੂੰ ਬੜੇ ਮੈਸੇਜ ਆਉਂਦੇ ਨੇ, ਇੰਸਟਾਗ੍ਰਾਮ ਤੇ ਵੀ ਆਉਂਦੇ ਨੇ, ਫੋਨ ਵੀ ਆ ਜਾਂਦੇ ਨੇ ਵੀ ਅਸੀਂ ਜੀ ਆਪਣਾ ਘਰ ਡੈਕੋਰੇਟ ਕੀਤਾ। ਮੇਰੇ ਸੱਦੇ ਵੀ ਆਉਂਦੇ ਨੇ ਵੀ ਸਾਡੇ ਘਰੇ ਖਲਾਰਾ ਬਹੁਤ ਪਿਆ ਵੇਸਟ ਮਟੀਰੀਅਲ ਦਾ, ਵੀ ਆ ਕੇ ਬਣਾ ਜਾਓ। ਮੈਂ ਕਹਿੰਦਾ ਵੀ ਕੋਈ ਤਾਂ ਫ੍ਰੀ ਟਾਈਮ ਚਾਹੂੰ ਤੁਸੀਂ ਆਪਣਾ ਸਮਾਨ ਕੱਢ ਕੇ ਰੱਖੋ। ਕੋਈ ਕਹਿੰਦਾ ਵੀ ਸਾਡੇ ਆਹ ਡੈਕੋਰੇਟ ਕਰ ਜੋ ਕਿ ਵਿਹੜਾ ਹੈ ਹਨਾ, ਘਰ ਹੈ ਜਾਂ ਤੇ ਜਾਂ ਪਾਰਕ ਹੈ ਕੋਈ, ਮੈਂ ਕਹਿੰਦਾ ਨਾ ਕੋਈ ਗੱਲ ਨਹੀਂ ਕਰ ਜਿਓ। ਤੇ ਮੈਨੂੰ ਕੱਲ੍ਹ ਚੰਗਾ ਲੱਗਿਆ ਜਦੋਂ ਮੈਨੂੰ ਘੱਟੋ ਘੱਟ ਤਿੰਨ ਚਾਰ ਬੰਦਿਆਂ ਨੇ ਇਹ ਕਿਹਾ ਵੀ ਤੁਹਾਡਾ ਆਰਟ ਵੇਸਟ ਮਟੀਰੀਅਲ ਜਿਹੜਾ ਪਾਰਕ ਬਣਿਆ ਹੋਇਆ, ਉਹ ਚੀਜ਼ਾਂ ਨੂੰ ਅਸੀਂ ਅ, ਕਿਵੇਂ ਦੁਬਾਰਾ ਵਰਤੋਂ ਕਰ ਸਕਦੇ ਹਾਂ ਹਨਾ, ਤੇ ਉਹਨਾਂ ਚੀਜ਼ਾਂ ਦੇ ਨਾਲ ਕਿੰਨਾ ਸੋਹਣਾ ਲੱਗਦਾ ਜੀ ਲੱਗਦਾ ਹੈ ਹਨਾ, ਤੇ ਸਾਨੂੰ ਚੰਗਾ ਲੱਗਦਾ ਜਦੋਂ ਅਸੀਂ ਕਹਿੰਦੇ ਵੀ ਘਰੇ ਬਣਾਉਂਦੇ ਤਾਂ ਆਲੇ ਦੁਆਲੇ ਗੁਆਂਢੀ ਆ ਕੇ ਵੀ ਦੇਖਦੇ ਨੇ ਹਨਾ, ਫੋਟੋ ਸ਼ੂਟ ਹੁੰਦਾ। ਤੇ ਮੈਨੂੰ ਲੱਗਦਾ ਵੀ ਅ, ਜਿਹੜਾ ਕੋਈ ਆਰਟ ਅੱਗੇ ਕਿਸੇ ਨੂੰ ਸੇਧ ਦਿੰਦਾ, ਬਹੁਤ ਵੱਡੀ ਗੱਲ ਹੈ।
ਸੋ ਜਦੋਂ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ, ਹਨਾ, ਜਿਸ ਤਰ੍ਹਾਂ ਤੁਸੀਂ ਆਪਣਾ ਪਾਰਕ ਬਣਾਇਆ ਜਾਂ ਤੁਸੀਂ ਵਾਤਾਵਰਣ ਨਾਲ ਜੁੜਦੇ ਹੋ, ਜਦੋਂ ਅਸੀਂ ਆਪਣੇ ਆਲੇ ਦੁਆਲੇ ਫੁੱਲ ਬੂਟੇ ਲਾਉਂਦੇ ਹਾਂ, ਤਾਂ ਤੁਹਾਨੂੰ ਲੱਗਦਾ ਲਾਈਫ ਸਟਾਈਲ 'ਚ ਕਿਵੇਂ ਦਾ ਚੇਂਜ ਆਉਂਦਾ?
ਬਹੁਤ ਬਹੁਤ ਜ਼ਿਆਦਾ। ਈਵਨ ਜੇ ਮੇਰੇ ਮੇਰੇ ਪਾਪਾ ਜੀ ਦੀ ਘਰ ਦੀ ਗੱਲ ਕਰਾਂ, ਉਹ ਪਹਿਲਾਂ ਅੰਦਰ ਹੀ ਬੈਠੇ ਰਹਿੰਦੇ ਹੁੰਦੇ ਸੀ, ਹੈ ਨਾ, ਮਤਲਬ ਹੁਣ ਉਹਨਾਂ ਨੇ ਸਵੇਰੇ ਨਹਾਉਣਾ, ਤਿਆਰ ਹੋਣਾ, ਬਾਹਰ ਜਾ ਕੇ ਪਾਰਕ 'ਚ ਬਹਿ ਜਾਣਾ ਜਾਂ ਘੁੰਮਦੇ ਫਿਰਨਾ।
ਹੂੰ
ਸੋ ਇਦਾਂ ਹੀ ਮੈਂ ਹੋਰ ਲੋਕਾਂ ਨੂੰ ਵੀ ਦੇਖਦੀ ਹਾਂ ਉੱਥੇ ਬਹੁਤ ਸਾਰੇ ਮਤਲਬ ਤੁਰਦੇ ਫਿਰਦੇ ਆ, ਕਦੀ ਕਿਸੇ ਚੀਜ਼ ਨੂੰ ਹੱਥ ਲਾ ਕੇ ਦੇਖਦੇ ਆ ਤਾਂ ਚੰਗਾ ਲੱਗਦਾ। ਉਦੋਂ ਫਿਰ ਉਹ ਮਿਹਨਤ ਜਿਹੜੀ ਕੀਤੀ ਹੁੰਦੀ ਆ ਉਹ ਚੰਗੀ ਲੱਗਦੀ ਆ ਕਿ ਚਲੋ ਇਹ ਮਿਹਨਤ ਰਾਸ ਆ ਗਈ। ਹੂੰ।
ਸੋ ਇਵੇਂ ਦੇ ਮੇਲੇ ਕਰਾਉਣੇ ਕਿੰਨੇ ਕੁ ਜ਼ਰੂਰੀ ਨੇ ਤੇ ਸਾਨੂੰ ਅੱਜ ਦੇ ਸਮੇਂ 'ਚ ਵਾਤਾਵਰਣ ਨੂੰ, ਪਾਣੀ ਨੂੰ, ਇਹਨਾਂ ਦੀ ਸਾਂਭ ਸੰਭਾਲ ਕਰਨੀ ਕਿੰਨੀ ਕੁ ਜ਼ਰੂਰੀ ਹੈ?
ਨਹੀਂ, ਬਹੁਤ ਜ਼ਰੂਰੀ ਹੈ, ਇਹ ਤੋਂ ਬਿਨਾਂ ਤਾਂ ਆਪਣਾ ਜੀਵਨ ਹੀ ਖਤਮ ਹੈ ਹਨਾ। ਜਲ ਜੀਓ ਹੈ, ਗੁਰਬਾਣੀ 'ਚ ਲਿਖਿਆ, ਸਾਰੇ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ। Environment ਵਾਤਾਵਰਨ ਜੇ ਇਹ ਉਹ ਫਿਰ ਤਾਂ ਆਪਾਂ ਸਾਰੇ ਖਤਮ ਹੈ, ਮਨੁੱਖ ਹੀ ਖਤਮ ਹੈ ਹਨਾ। ਤੇ ਵਾਤਾਵਰਨ ਜਿਸ ਤਰ੍ਹਾਂ ਇਹ ਵੱਡਾ ਮੇਲਾ ਸਾਰੇ ਸੰਸਥਾਵਾਂ ਦਾ, ਮੈਨੂੰ ਲੱਗਦੀ ਇਹ ਅ, ਖਾਸ ਕਰਕੇ ਹੇਠਲੇ ਪੱਧਰ ਤੇ, ਪੇਂਡੂ ਪੱਧਰ ਤੇ ਹਨਾ, ਜਾਂ ਦਸ ਦਸ ਪਿੰਡਾਂ ਦਾ ਇੱਕ ਇਕਾਈ ਬਣਾ ਕੇ ਹਨਾ, ਕੋਈ ਦਸ ਪਿੰਡਾਂ ਦਾ ਇਹ ਇਸ ਤਰ੍ਹਾਂ ਇੱਕ ਸੈਂਟਰ ਬਣਾ ਕੇ ਉਸ ਤਰ੍ਹਾਂ ਸਾਲ ਬਾਅਦ ਮੈਨੂੰ ਲੱਗਦੇ ਮੇਲੇ ਲੱਗਣੇ ਚਾਹੀਦੇ ਨੇ। ਦੋ ਦਿਨ ਦਾ ਘੱਟੋ ਘੱਟ ਹੋਣਾ ਚਾਹੀਦਾ ਮੇਲਾ ਇਹ, ਤੇ ਤਾਂ ਕਿ ਜਿਹੜੇ ਲੋਕ ਨੇ ਉਹ ਅਵੇਅਰ ਹੋਣ। ਹੁਣ ਪਲਾਸਟਿਕ ਦੇ ਕੱਲ੍ਹ ਅਸੀਂ ਕੁਰਕੁਰੇ ਵਾਲਾ ਦੇਖਿਆ, ਉਹਨੇ ਬਾ ਕਮਾਲ ਟਾਈਲਾਂ ਬਣਾਈਆਂ ਹੋਈਆਂ, ਮਤਲਬ ਤੁਸੀਂ ਦੇਖੋ ਟਰੇ ਬਣਾਈ ਹੋਈ, ਪਰਾਲੀ ਤੋਂ ਬਹੁਤ ਵਧੀਆ ਚੀਜ਼ਾਂ ਬਣਾਈ ਜਿਹੜੀਆਂ ਅਸੀਂ ਸੋਚ ਨਹੀਂ ਸਕਦੇ। ਹੁਣ ਪਰਾਲੀ ਨੂੰ ਅਸੀਂ ਅੱਗ ਲਾਉਂਦੇ ਹਾਂ ਹਨਾ, ਪਰ ਮੈਂ ਇਹ ਕਰ ਅ, ਮੈਨੂੰ ਲੱਗ ਰਿਹਾ ਸੀ ਕਿਤੇ ਕਿਤੇ ਵੀ ਯਾਰ ਅ, ਜਿਹੜਾ ਕਾਰਪੋਰੇਟ ਸੈਕਟਰ ਹੈ ਹਨਾ, ਉਹ ਇਹ ਚੀਜ਼ਾਂ ਨੂੰ ਆਉਣ ਹੀ ਦਿੰਦਾ।
ਅੱਗੇ ਨਹੀਂ ਆਉਣ ਦਿੰਦਾ, ਨਹੀਂ ਆਉਣ।
ਲੋਕਾਂ ਤੱਕ ਪਹੁੰਚ ਨਹੀਂ ਜਾਂਦੀ। ਇੰਨੀਆਂ ਵਧੀਆ ਕਮਾਲ ਦੀਆਂ, ਜਦ ਮੈਂ ਹੈਰਾਨ ਮੰਨ ਗਿਆ ਵੀ ਇਹ ਆਹ ਚੀਜ਼ਾਂ ਵੀ ਬਣ ਜਾਂਦੀਆਂ ਨੇ।
ਪਰ ਇਹਨਾਂ ਲੋਕਾਂ ਤੱਕ ਪਹੁੰਚ ਕਰਨ ਲਈ ਕੁਛ ਨਾ ਕੁਛ ਉਪਰਾਲੇ ਕਰਨੇ ਚਾਹੀਦੇ ਨੇ, ਚਾਹੇ ਸਾਨੂੰ ਪਿੰਡਾਂ ਤੱਕ ਜਾਣਾ ਪਵੇ ਇਸ ਚੀਜ਼ ਨੂੰ ਲੈ ਕੇ।
ਹਾਂ ਹੂੰ
ਬਾਕੀ ਮੀਡੀਆ ਵੀ ਬਹੁਤ ਇਹਦੇ ਵਿੱਚ ਮਤਲਬ ਹੈਲਪ ਕਰ ਸਕਦਾ ਆ, ਪਰ ਮੈਨੂੰ ਲੱਗਦਾ ਜਿਵੇਂ ਹੁਣ ਨਿਰਭੈ ਨੇ ਕਿਹਾ ਸੀ ਵੀ ਇਕਾਈਆਂ ਬਣਾ ਦੇਣੀਆਂ ਚਾਹੀਦੀਆਂ ਨੇ ਕੁਛ ਕੁਛ ਪਿੰਡਾਂ ਦੀਆਂ, ਉਵੇਂ ਵੀ ਬਹੁਤ ਫਰਕ ਪੈਂਦਾ, ਕਿਉਂਕਿ ਜਦੋਂ ਲੋਕ ਅਵੇਅਰ ਹੋਣਗੇ। ਹੁਣ ਇੱਥੇ ਸਾਰੇ ਪਿੰਡਾਂ ਦੇ ਲੋਕ ਤਾਂ ਆਏ ਨਹੀਂ, ਠੀਕ ਹੈ, ਜ਼ਿਆਦਾਤਰ ਇਹ ਚੀਜ਼ਾਂ ਪਿੰਡਾਂ 'ਚ ਨੇ, ਪਰਾਲੀਆਂ, ਗੋਬਰ, ਮਤਲਬ ਤੂੜੀ ਹੈ ਨਾ, ਇਹ ਸਾਰੀਆਂ ਪਿੰਡਾਂ 'ਚ ਨੇ। ਸੋ ਪਿੰਡਾਂ ਦੇ ਲੋਕਾਂ ਨੂੰ ਇੱਥੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ।
ਜੀ, ਸੋ ਇਹੀ ਨਾ ਕਿ ਆਈਡੀਆਜ਼ ਬਹੁਤ ਨੇ, ਮਤਲਬ ਗਰਾਊਂਡ ਲੈਵਲ ਤੇ ਵੀ ਹਜੇ ਵੀ ਨਹੀਂ ਸਾਨੂੰ ਪਤਾ ਹੋਊਗਾ, ਕਈਆਂ ਨੇ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਕੀਤੀਆਂ ਹੋਣਗੀਆਂ ਵਾਤਾਵਰਣ ਨੂੰ ਲੈ ਕੇ, ਪਰ ਉਹੀ ਉਹਨਾਂ ਤੱਕ ਪਹੁੰਚ ਕਰਨੀ ਜ਼ਰੂਰੀ ਹੈ।
ਹਾਂਜੀ ਹਾਂਜੀ।
ਸੋ ਇਹੀ ਕਿ ਮੈਸੇਜ ਕੀ ਹੈ ਕਿ ਵੱਧ ਤੋਂ ਵੱਧ ਇਹਨਾਂ ਸੰਸਥਾਵਾਂ ਨਾਲ ਜਾਂ ਇਹਨਾਂ ਮੇਲਿਆਂ ਨਾਲ ਜੁੜਨਾ ਜ਼ਰੂਰੀ ਹੈ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੀ, ਮੈਂ ਖੁਦ ਕਈ ਵਾਰ ਜਿਹੜੇ ਸੈਮੀਨਾਰ ਹੁੰਦੇ ਮੈਂ ਤਾਂ ਗਿਆ, ਬਹੁਤ ਜ਼ਿਆਦਾ ਸੈਮੀਨਾਰ ਤੇ ਗਿਆ। ਸਾਡੇ ਰੰਗਮੰਚ ਦੇ ਸੈਮੀਨਾਰ ਮੈਂ ਖੁਦ ਕਰਾਉਂਦਾ, ਗੁਰਸ਼ਰਨ ਭਾਈ ਨਾਲ ਕਰਾਉਂਦਾ ਰਿਹਾ। ਕਈ ਵਾਰ ਸੈਮੀਨਾਰ ਸੈਮੀਨਾਰ ਹੋ ਕੇ ਰਹਿ ਜਾਂਦਾ, ਅੱਗੇ ਉਹਦੀ ਜਿਹੜੀ ਗੱਲ ਹੈ ਪ੍ਰੈਕਟੀਕਲ ਨਹੀਂ ਹੁੰਦਾ। ਸੈਮੀਨਾਰ ਇੱਕ ਥਿਊਰੀ ਆ, ਤੁਸੀਂ ਬਸ ਬੋਲ ਸਕਦੇ ਹੋ ਵੀ ਆਹ ਹੋ ਗਿਆ, ਆਹ ਹੋ ਗਿਆ, ਪਰ ਅੱਗੇ ਜਾ ਕੇ ਤੁਸੀਂ ਗਰਾਊਂਡ ਲੈਵਲ ਤੇ ਨਹੀਂ ਕੰਮ ਕਰ ਸਕਦੇ। ਇਸ ਤਰ੍ਹਾਂ ਮੇਲੇ ਨੇ ਇਹ। ਹੁਣ ਆਪਾਂ ਸਾਰੀਆਂ ਚੀਜ਼ਾਂ ਕਹਿੰਦੇ ਵੀ ਇੱਦਾਂ ਹੁਣ ਇਕੱਠੇ ਪ੍ਰੈਕਟੀਕਲ ਮੇਲਾ ਹੈ ਨਾ, ਸਾਰਾ ਜੋ ਪ੍ਰੈਕਟੀਕਲ ਜੋ ਕੰਮ ਹੈ ਉਹ ਸਾਰਾ ਸਾਹਮਣੇ ਆਇਆ ਹੋਇਆ, ਐਗਜੀਬਿਸ਼ਨਾਂ ਲੱਗੀਆਂ ਹੋਈਆਂ ਨੇ, ਹੈ ਨਾ। ਇਹ ਸਾਰਾ ਜਿਹੜਾ ਗਰਾਊਂਡ ਲੈਵਲ ਤੇ ਜਾਣਾ ਚਾਹੀਦਾ, ਸ਼ਹਿਰਾਂ ਦੇ ਵਿੱਚ ਵੀ, ਕਸਬਿਆਂ ਦੇ ਵਿੱਚ, ਸਾਰੇ ਥਾਂ ਫੈਲਣਾ ਚਾਹੀਦਾ। ਇਹ ਸਾਡੇ ਸਾਰੇ ਮਨੁੱਖਾਂ ਦੀ ਉਹ ਜ਼ਿੰਮੇਵਾਰੀ ਹੈ। ਜੇ ਅਸੀਂ ਨਹੀਂ ਸੰਭਾਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਪ੍ਰੋਬਲਮ ਆਊਗੀ ਸਾਨੂੰ।
ਸੋ ਜਿਵੇਂ ਕਿ ਹੁਣ ਜਿਹੜੇ ਰੁੱਖ ਵੀ ਨੇ ਇੱਥੇ ਵੀ ਕਈ ਫੁੱਲ ਬੂਟੇ ਜਾਂ ਰੁੱਖ ਹੋਣਗੇ, ਸਾਨੂੰ ਉਹਨਾਂ ਦੇ ਨਾਮ ਨਹੀਂ ਪਤਾ, ਹਨਾ?
ਆਹ ਦੇਖੋ,
ਬਿਲਕੁਲ।
ਹੂੰ
ਮੈਂ ਉਹੀ ਦੱਸਣ ਲੱਗੀ ਸੀ ਕਿ ਇਹ ਮੇਰੇ ਹੱਥ 'ਚ ਬੁੱਕ ਹੈਗੀ ਹੈ Balwinder Lakhewali ਦੀ।
ਹਾਂਜੀ ਹਾਂ, ਬਹੁਤ ਸੋਹਣੀ ਕਿਤਾਬ ਹੈ।
ਸੋ ਜਿਹੜਾ ਵੀ ਕੋਈ ਦਸ ਵਿਰਾਸਤੀ ਰੁੱਖਾਂ ਦੇ ਨਾਂ ਦੱਸੂਗਾ, ਉਹਨੂੰ ਇਹ ਬੁੱਕ ਫ੍ਰੀ ਮਿਲਣੀ ਆ।
ਹੂੰ
ਯਾਰ ਮੇਰੀ ਕਿਤਾਬ ਦੀ ਗੱਲ ਤਾਂ
ਕਿਤਾਬ ਸਾਡੇ
ਆਹ ਲਓ ਜੀ, ਭਾਜੀ ਉਹਨਾਂ ਦੀ ਬੁੱਕ ਹੈਗੀ ਆ। ਸੋ ਦੱਸੋ ਭਾਜੀ ਇਹਦੇ ਬਾਰੇ।
ਖੇਤਾਂ ਵਿੱਚ ਰੁੱਖ।
ਹੂੰ
ਹਾਂਜੀ, ਇਹ ਕਿਤਾਬ ਬਾਰੇ ਦੱਸਣਗੇ ਸਾਨੂੰ ਰਾਈਟਰ ਸਾਹਿਬ।
ਮੈਂ ਇਹ ਇਹ ਉਹ ਕਿਤਾਬ ਆ ਜੀ ਜਿਹੜੇ ਸਾਡੇ ਕਹਿੰਦੇ ਖੇ ਲੋਕ ਨਾ ਜ਼ਿਆਦਾ ਹੀ ਗੱਲਾਂ ਅਸੀਂ ਕਰਦੇ ਆ ਵੀ ਸੜਕਾਂ ਚੌੜੀਆਂ ਕਰਤੀਆਂ, ਕੋਈ ਕਹਿੰਦਾ ਨੀਲੀ ਪੱਗ ਵਾਲਿਆਂ ਨੇ ਕਰਤੀਆਂ, ਕੋਈ ਕਹਿੰਦੇ ਦੂਜੀ ਪੱਗ ਵਾਲਿਆਂ ਨੇ ਕਰਤੀ।
ਹੂੰ ਹੂੰ
ਤਾਂ ਜਿਹੜੇ ਖੇਤ ਖੇਤਾਂ ਚੋਂ ਰੁੱਖ ਤੇ ਘਰਾਂ ਚੋਂ ਬਹੁਤ ਰੁੱਖ ਗਾਇਬ ਹੋਏ ਆ। ਇਹ ਦੋਨੇ ਕਿਤਾਬਾਂ ਉਹ ਨੇ ਜਦੋਂ ਜਿਹੜੇ ਬੰਦਾ ਇਹ ਸੋਚਦਾ ਵੀ ਮੈਂ ਆਪਣੇ ਖੇਤਾਂ ਨੂੰ, ਆਪਦੇ ਪਿੰਡਾਂ ਨੂੰ, ਆਪਦੇ ਘਰਾਂ ਨੂੰ, ਸੰਸਥਾਵਾਂ ਨੂੰ ਗ੍ਰੀਨ ਕਿਵੇਂ ਕੀਤਾ ਜਾ ਸਕਦਾ। ਤੀਜੀ ਆ ਇਹ ਤਿੰਨ ਕਿਤਾਬਾਂ ਇਸੇ ਕਰਕੇ ਲਿਖੀਆਂ ਕਿ ਹਰੇਕ ਨੂੰ ਹਰੇਕ ਦਾ ਸੋਲੂਸ਼ਨ ਦਿੱਤਾ ਆਪਾਂ। ਜੇ ਬਗੀਚੀ ਬਣਾਉਣੀ ਤਾਂ ਰੁੱਖ ਲਾਉਣੇ ਆ, ਪਿੰਡ ਪੱਧਰ ਤੇ ਲਾਉਣੇ ਤਾਂ। ਇਹ ਖਾਸ ਕਰਕੇ ਜਿਹੜੀ ਇਹ ਨਵੀਂ ਕਿਤਾਬ ਆ, ਇਹ ਲਿਖੀ ਇਸ ਕਰਕੇ ਆ ਕਿ ਸਾਡੇ ਖੇਤਾਂ ਦੇ ਵਿੱਚ ਜਿਵੇਂ ਹੁਣ ਆਪਾਂ ਇੱਕ ਅਵਾਰਡ ਜੈਵਿਕ ਖੇਤੀ ਦਾ, ਜੈਵਿਕ ਖੇਤੀ ਦਾ ਜਿਹੜਾ ਅਵਾਰਡ ਆ, ਜੈਵਿਕ ਖੇਤੀ 'ਚ ਬਹੁਤ ਕੰਪੀਟੀਸ਼ਨ ਸੀ, ਸਾਰਿਆਂ 'ਚ ਸੀ, ਪਰ ਇਹ ਅਵਾਰਡ ਉਹਨੂੰ ਗਿਆ ਜਿਹਦੇ 'ਚ ਰੁੱਖ ਬਹੁਤ ਜ਼ਿਆਦਾ ਨੇ, ਪਾਣੀ ਦੀ ਸਾਂਭ ਸੰਭਾਲ ਆ ਤੇ ਰੁੱਖਾਂ ਨਾਲ ਹੀ ਸਾਰਾ ਸਰਕਲ ਆ।
ਹੂੰ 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 ਹੂੰ
ਸੋ ਤੁਹਾਡੇ ਸਾਰੇ ਇਸ ਮਾਧਿਅਮਾਂ ਰਾਹੀਂ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਜੇ ਜੇ ਕਿਤਾਬ ਇਹ ਮੁੱਖ ਤੌਰ ਤੇ ਇਹ ਕਿਤਾਬ ਆਪਾਂ ਮੁਫਤ ਦੇ ਰਹੇ ਆ ਜਿਹੜੀ, ਹਾਂ, ਤਾਂ ਇਹ ਤੁਸੀਂ ਜਿਹੜੀ ਕਿਤਾਬ ਹੈ ਉਹਨੂੰ ਪੜ੍ਹੋ।
ਜਿਹੜਾ ਦਸ ਵਿਰਾਸਤੀ ਰੁੱਖਾਂ ਦੇ ਨਾਂ ਦੱਸੂਗਾ।
ਔਰ ਵੱਡੀ ਗੱਲ ਸਾਰਿਆਂ ਤੋਂ ਇਹ ਹੈ ਵੀ ਸੋਚ ਨਾਲ ਸੋਚ ਜੋੜੋ। ਸੋਚ N G O dot org, ਜਿਵੇਂ ਇੱਕ ਸਿੰਗਰ ਤੇ ਆਰਟਿਸਟ ਕਹਿੰਦੇ ਨਾ ਸਬਸਕ੍ਰਾਈਬ ਕਰੇ, ਲਾਈਕ ਕਰੇ, ਹੈਨਾ, ਤੇ ਉਵੇਂ ਹੀ ਇਹ ਆ ਕਿ ਤੁਸੀਂ ਸੋਚ N G O dot org ਤੇ ਬਿਲ ਬਿਲ ਉਹ ਤੁਹਾਨੂੰ ਪਤਾ।
ਸੋਚ ਸੰਸਥਾ ਵੱਲੋਂ ਵਾਤਾਵਰਣ ਸੰਭਾਲ ਮੇਲੇ 'ਚ ਜਿਨ੍ਹਾਂ ਜਿਨ੍ਹਾਂ ਵੱਲੋਂ ਪਾਰਟਿਸਿਪੇਟ ਕੀਤਾ ਗਿਆ ਸੀ, ਉਹਨਾਂ ਨੂੰ ਇਨਾਮ ਵੰਡੇ ਗਏ ਨੇ। ਸੋ ਥਰਡ ਪ੍ਰਾਈਜ਼ ਜਿਹੜਾ ਮਿਲਿਆ ਹੈ, ਉਹ ਇਹਨਾਂ ਨੂੰ ਮਿਲਿਆ। ਇਹਨਾਂ ਨੇ ਡਾਕੂਮੈਂਟਰੀ ਫਿਲਮ ਬਣਾਈ ਸੀ ਵਾਤਾਵਰਣ ਦੇ ਸਮਾ- ਸਾਂਭ ਸੰਭਾਲ ਤੇ ਹੀ। ਕੀ ਫਿਲਮ ਬਣਾਈ ਹੈ, ਉਹ ਖੁਦ ਦੱਸਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ Rajanpreet Singh Bains, cultural secretary, police D A V public school, Ludhiana. ਸਾਡੇ ਸਕੂਲ ਨੇ ਪਾਰਟ ਲਿੱਤਾ ਸੀ, ਡਾਕੂਮੈਂਟਰੀ ਫਿਲਮ ਬਣਾਈ ਹੈ, ਬੁੱਢੇ ਦਰਿਆ ਤੋਂ ਨਾਲੇ ਤੱਕ ਦਾ ਸਫ਼ਰ, ਕਿ ਕਿਸ ਤਰ੍ਹਾਂ ਬੁੱਢਾ ਨਾਲਾ ਇੱਕ ਦਰਿਆ ਸੀ ਤੇ ਉਹ ਨਾਲਾ ਅ, ਨਾਲਾ ਬਣ ਗਿਆ ਅੱਜ ਲੋਕਾਂ ਦੀਆਂ ਗਲਤੀਆਂ ਕਰਕੇ। ਸੋ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਆਓ ਵਾਤਾਵਰਣ ਨੂੰ ਬਚਾਈਏ ਤੇ ਆਪਣਾ ਯੋਗਦਾਨ ਪਾਈਏ। ਹੁਣ ਜਿਵੇਂ ਸੋਚ ਜਿਹੜਾ ਇਨੀਸ਼ੀਏਟਿਵ ਹੈ, ਵਡਾਲੀ ਸਾਹਿਬ ਨੇ ਬਹੁਤ ਵਧੀਆ ਇਹ ਫੇਅਰ ਕਰਵਾਇਆ ਤੇ ਇਦਾਂ ਦੇ ਫੇਅਰ ਹੋਰ ਜ਼ਿਆਦਾ ਹੋਣੇ ਚਾਹੀਦੇ ਆ ਜਾਂ ਤਾਂ ਜੋ ਮੇਰੇ ਵਰਗੇ ਸਕੂਲੀ ਬੱਚਿਆਂ ਨੂੰ ਵੀ ਮੌਕਾ ਮਿਲੇ ਤੇ ਅਸੀਂ ਆਪਣਾ ਹੁਨਰ ਦੇ ਥਰੂ Environment ਨੂੰ ਬਚਾ ਸਕੀਏ ਜੀ। Thank you.
ਤੁਸੀਂ ਮੰਨਦੇ ਹੋ ਕਿ ਜਦੋਂ ਗਰਾਊਂਡ ਲੈਵਲ ਤੇ ਜਾਂਦੇ ਨੇ ਲੋਕ, ਜਾਂ ਇਸ ਤਰ੍ਹਾਂ ਸੰਸਥਾਵਾਂ ਤੁਹਾਡੇ ਤੱਕ ਪਹੁੰਚ ਕਰਦੀਆਂ ਨੇ ਕਿ ਤੁਸੀਂ ਆਓ ਤੇ ਜੋ ਵੀ ਮਤਲਬ ਤੁਸੀਂ ਵਾਤਾਵਰਣ ਦੀ ਸਾਂਭ ਸੰਭਾਲ ਲਈ ਕੀਤਾ ਹੈ, ਉਹ ਤੁਸੀਂ ਇੱਥੇ ਆਪਣਾ ਪੇਸ਼ ਕਰੋ, ਤੇ ਤੁਹਾਨੂੰ ਉਹਦੇ ਲਈ ਜਦੋਂ ਇਨਾਮ ਦਿੱਤੇ ਜਾਂਦੇ ਨੇ ਤਾਂ ਮੋਟੀਵੇਸ਼ਨ ਮਿਲਦੀ ਹੈ, ਇਨਕਰੇਜਮੈਂਟ ਮਿਲਦੀ ਹੈ?
ਜੀ ਬਿਲਕੁਲ ਜੀ, ਮੋਟੀਵੇਸ਼ਨ ਮਿਲਦੀ ਹੈ। ਅਸੀਂ ਸਾਨੂੰ ਹੁੰਦਾ ਵੀ ਹੋਰ ਜ਼ਿਆਦਾ ਯੋਗਦਾਨ ਪਾਈਏ। ਅਸੀਂ ਯੋਗਦਾਨ ਪਾਉਣਾ ਵੀ ਚਾਹੁੰਦੇ ਹਾਂ, ਪਰ ਕਈ ਵਾਰੀ ਮੌਕਾ ਨਹੀਂ ਮਿਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਅੱਗੇ ਆਉਂਦੀਆਂ ਨੇ, ਸੁਸਾਇਟੀ ਚੋਂ ਲੋਕੀ ਐਫਰਟ ਕਰਦੇ ਆ, ਤਾਂ ਸਾਨੂੰ ਵਧੀਆ ਲੱਗਦਾ। ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੀ ਐਫਰਟ ਕਰਦਾ ਜੀ।
ਜੀ। ਸੋ ਬਾਕੀ ਜਿਹੜੇ ਨੌਜਵਾਨ ਨੇ, ਜਿਹੜੇ ਆਉਣਾ ਚਾਹੁੰਦੇ ਨੇ ਤੇ ਜਿਨ੍ਹਾਂ ਨੂੰ ਅਜੇ ਅਜੇ ਓਨੇ ਸੀਰੀਅਸ ਨਹੀਂ ਹੈਗੇ, ਉਹਨਾਂ ਲਈ ਕੀ ਮੈਸੇਜ?
ਬਹੁਤ ਜੀ ਉਹਨਾਂ ਲਈ ਇਹੀ ਮੈਸੇਜ ਹੈ ਵੀ ਆਓ ਆਪਾਂ ਇੱਕ ਵਾਰੀ, ਕਿਉਂਕਿ ਜਦੋਂ ਆਪਾਂ ਘਰੇ ਬੈਠ ਕੇ ਦੇਖਾਂਗੇ ਵੀ ਯਾਰ ਆਹ ਪ੍ਰੋਬਲਮ ਹੈ, ਆਹ ਪ੍ਰੋਬਲਮ ਹੈ, ਪੰਜਾਬ 'ਚ ਆਹ ਦਿੱਕਤ ਹੈ, ਆਹ ਦਿੱਕਤ ਹੈ, ਸੋਲਵ ਨਹੀਂ ਹੋਣੀ ਜਦੋਂ ਤੱਕ ਆਪਾਂ ਗਰਾਊਂਡ ਲੈਵਲ ਤੇ ਆ ਕੇ ਕੰਮ ਨਹੀਂ ਕਰਾਂਗੇ। ਸੋ ਮੇਰਾ ਮੈਸੇਜ ਇਹੀ ਹੈ ਵੀ ਸਾਰੇ ਜਾਣੇ ਆਪਾਂ ਗਰਾਊਂਡ ਲੈਵਲ ਤੇ ਆ ਕੇ ਕੰਮ ਕਰੀਏ ਤੇ ਜਿਵੇਂ ਆਪਣਾ ਯੋਗਦਾਨ ਪਾ ਸਕਦੇ ਹਾਂ ਪਾਈਏ। Thank you, thank you very much.
Thank you so much.
ਸਭ ਤੋਂ ਪਹਿਲਾਂ ਤਾਂ ਅਸੀਂ ਮਾੜਾ ਤਾਂ ਕਹਿ ਹੀ ਨਹੀਂ ਸਕਦੇ ਹੈ ਜੀ। ਚੰਗੀ ਸੋਚ ਦੇ ਨਾਲ ਅਸੀਂ ਸੋਚ ਦੀ ਸੰਸਥਾ ਦੇ ਨਾਲ ਜੁੜੇ ਹੋਏ ਹਾਂ ਦੋ ਸਾਲਾਂ ਤੋਂ ਆ, ਤੀਸਰੇ ਸਾਲ 'ਚ ਹੈ। ਪਹਿਲਾਂ ਮੋਗੇ 'ਚ ਆਏ ਸੀ ਤੇ ਅਸੀਂ ਇਕੱਠੇ, ਤੇ ਸਾਡਾ ਉਦੋਂ ਤੋਂ ਇਹਨਾਂ ਨਾਲ ਵਾਅਦਾ ਸੀਗਾ ਵੀ ਜਦੋਂ ਵੀ ਬੁਲਾਓਗੇ ਅਸੀਂ ਸਾਰੇ ਕੰਮ ਛੱਡ ਕੇ ਆਵਾਂਗੇ।
ਹਾਂਜੀ।
ਬਾਕੀਆਂ ਦਾ ਸਾਨੂੰ ਨਹੀਂ ਪਤਾ, ਲੇਕਿਨ ਅਸੀਂ ਆਏ ਹਾਂ, ਰਾਜ ਵੀ ਆਈ ਹੈ ਤੇ ਮੈਂ ਵੀ ਆਇਆ, ਤੇ ਮਲਕੀਤ ਰੌਣੀ ਜੀ ਜਰਾ ਉਹਨਾਂ ਦੀ ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਸੀਗੀ, ਨਾਸਾਜ਼ ਸੀਗੀ ਤੇ ਉਹ ਆ ਨਹੀਂ ਸਕੇ, ਲੇਕਿਨ ਉਹਨਾਂ ਨੇ ਸਾਨੂੰ ਇੱਥੇ ਭੇਜਿਆ ਤੇ ਸਾਡੇ ਹੋਰ ਆਰਟਿਸਟ ਵੀ ਆਏ ਹੈ, ਮੋਹਨ ਬੱਗਨ ਜੀ ਆਏ ਹੈ ਤੇ ਪੱਲੂ ਸਾਹਿਬ ਆਏ ਹੈ।
ਸੋ ਅਸੀਂ ਤਾਂ ਇਹੀ ਕਹਾਂਗੇ ਕਿ ਪੰਜਾਬ ਦੇ ਵਿੱਚ ਇਹ ਚੀਜ਼, ਇਹ ਅਵੇਅਰਨੈਸ ਹੋਣੀ ਚਾਹੀਦੀ ਹੈ। ਸਾਰੇ ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਅੱਸੀ, ਇਸ ਤਰ੍ਹਾਂ ਜੁੜਦੇ ਰਹਿਣਗੇ ਤੇ ਚੰਗਾ, ਕਿਉਂਕਿ ਸਾਡਾ ਇਹ ਜਿਹੜਾ ਵਾਤਾਵਰਨ ਸੰਭਾਲ ਮੇਲਾ ਹੈ, ਇਹ ਇਸੇ ਤਰ੍ਹਾਂ ਲੱਗਦੇ ਰਹਿਣਾ ਚਾਹੀਦਾ, ਵੱਧਦੇ ਰਹਿਣਾ ਚਾਹੀਦਾ। ਸੋ ਤੁਸੀਂ ਵੀ ਜੁੜੋ, ਅਸੀਂ ਤੇ ਜੁੜੇ ਹੋਏ ਹਾਂ, ਤੁਸੀਂ ਵੀ ਜੁੜੋ ਤੇ ਪੰਜਾਬ ਨੂੰ ਹੋਰ ਖੂਬਸੂਰਤ ਬਣਾਉਣ ਦੇ ਵਿੱਚ ਹੈ ਜੀ ਸਹਾਇਕ ਹੋ।
ਦੇਖੋ ਜੀ, ਅਸੀਂ ਤਾਂ ਥੋੜ੍ਹਾ ਛੋਟਾ ਜਿਹਾ ਸਕੂਲ ਚਲਾ ਰਹੇ ਹਾਂ ਨੂਰ ਮਹਿਲ ਦੇ ਕੋਲ ਤੇ ਆਈ ਲਿਵ ਇਨ ਯੂਕੇ ਤੇ ਡਾਕਟਰ ਲੱਖੇਵਾਲੀ ਨੇ ਮੈਨੂੰ ਇਸ ਅ, ਮੇਲੇ ਬਾਰੇ ਦੱਸਿਆ ਸੀ। So my aim is to really understand ਕਿ ਆਪਾਂ ਇੱਥੇ ਪੰਜਾਬ 'ਚ ਕੀ ਕਰ ਰਹੇ ਹਾਂ ਬੱਚਿਆਂ ਲਈ, ਸਪੈਸ਼ਲੀ ਜੇ ਆਪਾਂ ਬੱਚਿਆਂ ਤੋਂ ਸ਼ੁਰੂ ਕਰਾਂਗੇ, ਉਹੀ ਆਪਣਾ ਭਵਿੱਖ ਆ। Then ਆਈ ਮੈਂ ਇਹਨਾਂ ਨਾਲ ਉਹੀ ਗੱਲ ਕਰ ਰਹੀ ਸੀ ਕਿ ਵੀ should start something ਕਿ ਆਪਾਂ ਨੂੰ ਹਰ ਐਜੂਕੇਸ਼ਨ ਸਕੂਲ ਦੇ ਜਿਹੜੀ ਕਰਿਕੂਲਮ, ਉਹਦੇ ਵਿੱਚ ਆਪਾਂ ਨੂੰ ਆਪਣੇ ਸ- ਵਾਤਾਵਰਨ ਲਈ ਕੁਝ ਕਰਨਾ ਚਾਹੀਦਾ ਹੈ, ਤਾਂ ਹੀ ਉਹਦਾ ਲੌਂਗ ਟਰਮ ਇੰਪੈਕਟ ਹੋਊਗਾ। So I think this platform is great ਕਿ we'll come here and we'll start making the network of people, we'll meet people and we will try something to do for the Punjab. We appeal ਤਾਂ ਇਹੀ ਹੈ ਵੀ ਦੇਖੋ, ਪਲਾਸਟਿਕ ਵਗੈਰਾ ਜਿਹੜਾ ਹੁਣ ਦੇਖੋ ਆਪਾਂ ਰਾਹ ਰਾਹ ਜਾਂਦੇ ਆ, ਉਹਦੀ ਸਾਰਿਆਂ ਨਾਲੋਂ ਜ਼ਿਆਦਾ ਪ੍ਰੋਬਲਮ ਹੈ। ਆਪਣੇ ਘਰਾਂ ਵਿੱਚ ਆਪਾਂ ਕਿੱਦਾਂ ਆਪਾਂ ਬਾਇਓ ਜਿਹੜਾ ਬਾਇਓਡੀਗ੍ਰੇਡੇਬਲ ਸਮਾਨ ਹੈ, ਉਹਨੂੰ ਆਪਾਂ ਕਿੱਦਾਂ, ਜਿੱਦਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਕਿ ਆਪਣੇ ਪਿੰਡਾਂ ਦੇ ਬਾਹਰ ਰੂੜੀਆਂ ਹੁੰਦੀਆਂ ਸੀ, ਫਿਰ ਉਹਨੂੰ ਕੰਪੋਸਟ ਬਣ ਜਾਂਦਾ ਸੀ, ਹਨਾ, ਫਿਰ ਆਪਾਂ ਉਹਨੂੰ ਰੀਯੂਜ਼ ਕਰਦੇ ਸੀ। ਉਹਦੇ ਨਾਲ ਕੀ ਹੁੰਦਾ ਸੀ ਕਿ ਵਾਤਾਵਰਨ ਕਲੀਨ ਰਹਿੰਦਾ ਸੀ ਤੇ ਪਲੱਸ ਆਪਾਂ ਨੂੰ ਜਿਹੜੀ ਲੈਂਡ ਨੂੰ used to get good nutrients. So I think ਜਿਹੜੇ ਆਮ ਆਪਾਂ ਛੋਟੇ ਛੋਟੇ ਸਟੈਪਸ ਲੈ ਸਕਦੇ ਹਾਂ, ਜਿਹਦੇ ਨਾਲ ਆਪਾਂ ਕਾਫੀ ਵਾਤਾਵਰਨ ਨੂੰ ਸੰਭਾਲ ਕਰ ਸਕਦੇ ਹਾਂ।
ਪਿੱਪਲ, ਨਿੰਮ, ਬੋਹੜ
ਹਾਂਜੀ।
ਹਾਂਜੀ।
ਤੇ ਟਾਹਲੀ।
ਹਾਂਜੀ।
ਤੇ
ਚੱਲ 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 ਚੱਲ, ਨੇੜੇ ਹੀ ਕੰਮ।
<laughs>
ਬੇ ਬੇ
ਕਿੱਕਰ।
ਬੇਰੀ।
ਨਕਲ ਹੀ ਬਣਾਉਣੀ, ਨਕਲ ਦੇਖੋ, ਨਕਲ ਲਾ ਦੇ।
ਕਿੱਕਰ।
ਹੈ ਟੀਚਰ ਵਾਲੇ ਆ ਤਾਂ ਜਾਂਦੇ ਨੇ।
ਜੰਡ।
ਜੰਡ।
ਹਾਂ, ਇਹ ਨਹੀਂ ਬੋਲਣਾ ਜਿਹੜਾ ਦੱਸਿਆ ਹੋਇਆ।
ਠੀਕ ਹੈ।
ਚਲੋ ਸ਼ਾਬਾਸ਼ ਸ਼ਾਬਾਸ਼, ਨੇੜੇ ਕੰਮ।
ਔਰ ਹੈਂ, ਤੂਤ, ਹਾਂਜੀ, ਤੂਤ ਹੈ, ਤੂਤ ਹੈ।
ਦੋ ਰਹਿ ਗਏ।
ਦੋ ਰਹਿ ਗਏ।
ਔਰ
ਇੱਥੇ ਹੀ ਹੋਣਾ, ਨੇੜੇ ਤੇੜੇ ਹੋਣਾ, ਵੱਡਾ ਵੱਡਾ ਦਰਖਤ ਨੇੜੇ ਤੇੜੇ ਹੀ ਆ, ਨਾਮ ਮਾਈਂਡ 'ਚ ਆਊਗਾ।
ਸ਼ਾ- ਆਹ ਦੇਖੋ।
ਬਰਗਦ ਨਹੀਂ, ਉਹਦਾ ਆ ਗਿਆ ਬੜਾ। ਅੱਛਾ।
ਚੱਲ ਚਲੋ, ਸ਼ਾਬਾਸ਼ ਸ਼ਾਬਾਸ਼, ਤਾੜੀ ਤਾੜੀ।
ਤਿਲਕਣ?
ਸ਼ਾਬਾਸ਼।
ਇੱਕ ਰਹਿ ਗਿਆ ਜੀ।
ਸ਼ਾਬਾਸ਼।
ਰਹਿ ਗਿਆ।
ਹੁਣ ਇੱਕ ਤੁਸੀਂ ਦੱਸ ਦਿਓ ਕੋਈ ਮੈਨੂੰ।
ਅਨਾਰ, ਪਿਲਕਣ।
ਅਨਾਰ, ਅਰਜਨ, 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 ਹਾਂ ਹਾਂਜੀ, ਅਰਜਨ, ਅਰਜਨ।
ਕੋਈ ਵੀ ਲਾ ਦਿਓ।
ਇੱਕ ਰਹਿ ਗਿਆ, ਇੱਕ ਰਹਿ ਗਿਆ ਬਸ।
ਇੱਕ ਰਹਿ ਗਿਆ।
ਹੈਂ, ਅੰਬ, ਹਾਂਜੀ।
ਸ਼ਾਬਾਸ਼।
Thank you, thank you.
ਲਓ ਜੀ, ਇਹ ਕਿਤਾਬ ਨੇ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਹਾਂਜੀ, ਫੋਟੋ ਖਿੱਚੋ ਇੱਕ ਸਾਡੀ ਕੋਈ ਵੀ।
ਗੁਰਸੀਰਤ ਕੌਰ।
ਅੱਛਾ, ਦਸ ਰੁੱਖਾਂ ਦੇ ਨਾਂ ਆਉਂਦੇ?
ਜਿਹੜੇ ਵਿਰਾਸਤੀ ਰੁੱਖ ਨੇ ਆਪਣੇ।
ਵਿਰਾਸਤੀ ਰੁੱਖ। ਚਲੋ ਦੱਸੋ ਫਿਰ।
ਵਿਰਾਸਤੀ ਕੀ ਹੁੰਦਾ? ਵਿਰਾਸਤੀ ਕੀ ਹੁੰਦਾ?
ਜਿਹੜਾ
ਵਿਰਾਸਤੀ ਹੁੰਦੇ ਆ ਜਿਹੜੇ ਆਪਣੇ ਪੁਰਾਤਨ ਨੇ, ਠੀਕ ਆ,
ਪੁਰਾਤਨ ਦਾ
ਪੁਰਾਤਨ ਹੁੰਦੇ ਨੇ।
ਜਿਹੜੇ ਸਦੀਆਂ ਤੋਂ ਆਪਣੇ ਪੰਜਾਬ ਦੇ ਵਿਰਸੇ ਨਾਲ ਜੁੜੇ ਹੋਏ ਨੇ।
ਹੂੰ ਹੂੰ ਪੁਰਾਣੇ, ਚਲੋ ਪੁਰਾਣੇ
ਚਲੋ ਤੁਸੀਂ ਕੋਈ ਵੀ ਦਸ ਰੁੱਖਾਂ ਦੇ ਨਾਂ ਦੱਸੋ। ਚਲੋ ਕੋਈ ਵੀ, ਕੋਈ ਵੀ
ਹਾਂ,
ਪੁਰਾਣੇ ਰੁੱਖ।
ਚਾਰ ਪੰਜ ਕੁਝ ਦੱਸ ਦਿਓ।
ਕੋਈ ਵੀ ਕੋਈ ਵੀ ਦੱਸ, ਸਾਰੇ ਪੁਰਾਣੇ ਹੀ ਨੇ।
ਚਲੋ ਪੰਜ ਪੰਜ ਕਰਨੇ, ਪੰਜ ਕਰਨੇ।
ਚਾ ਪੰਜ ਦੱਸੋ।
ਚਲੋ ਸ਼ਾਬਾਸ਼।
ਮੈਂਗੋ,
ਹਾਂਜੀ
ਹਾਂ
ਹਾਂਜੀ
ਜਾਮਨ,
ਹਾਂ
ਹਾਂਜੀ
ਬੋਹੜ,
ਹਾਂਜੀ
ਹਾਂਜੀ।
ਹਾਂਜੀ, ਸ਼ਾਬਾਸ਼, ਤਿੰਨ, ਚਾਰ,
ਪੀਪਲ,
ਵੈਰੀ ਗੁੱਡ।
ਇੱਕ ਰਹਿ ਗਿਆ।
ਚੀਕੂ।
ਚੀਕੂ ਨਹੀਂ।
ਨਿੰਮ।
ਨਹੀਂ।
ਉਹ ਉਹ ਉਹਦੇ
ਹਾਂ, ਨਿੰਬੂ ਨਿੰਬੂ ਠੀਕ ਆ ਰਿਹਾ, ਆ ਰਿਹਾ, ਆ ਰਿਹਾ।
ਚਲੋ ਇੱਕ ਇੱਕ ਨਹੀਂ, ਵੈਰੀ ਗੁੱਡ, ਵੈਰੀ ਗੁੱਡ,
ਨਿੰਮ।
ਨਿੰਮ।
ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼,
ਆ ਲਓ ਜੀ, ਇਹਨੂੰ ਬੁੱਕ ਦਵੋ।
ਲਓ ਜੀ ਭਾਜੀ, ਦੋ ਇਹਨਾਂ ਨੂੰ ਵੀ।
ਲਓ
ਲਓ ਜੀ,
ਆ
ਜੀ ਲਓ।
ਮੁਬਾਰਕਾਂ ਪੁੱਤ।
ਲਓ, ਫੜੋ, ਆ ਲਓ।